ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਸ਼ਹਿਰ ਦੇ ਬਾਹਰ-ਬਾਹਰ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਵਾ, ਗੁਰਵਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕੋ ਹੀ ਗੱਭਣ ਹੈ, ਬਾਕੀ ਸਾਰੀਆਂ ਸੂਈਆਂ ਤੇ ਬਾਕੀ ਸਾਰੀਆਂ ਤੁਹਾਨੂੰ ਛੋਟੇ ਛੋਟੇ ਮੁੱਲ ਦੀਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕੋ ਹੀ ਬਸ ਵੱਡੇ ਮੁੱਲ ਦੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵੇਖਿਆ ਜੀ ਸਾਰਾ ਹੀ ਲਿਆਂਦਾ, ਫੇਰ ਵੇਖਿਆ ਵੀਰ ਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ।
ਹਾਂਜੀ ਹਾਂਜੀ। ਗੁਰਵਿੰਦਰ ਸਿੰਘ, P P O Majitha, district Amritsar.
ਹਾਂਜੀ, ਠੀਕ ਹੈ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਅੱਜ ਜ਼ਿਆਦੀਆਂ ਤਾਜ਼ੀਆਂ ਹੀ ਸੂਈਆਂ ਵਾ ਹਨਾ?
ਹਾਂਜੀ, ਤਾਜ਼ੀਆਂ ਕੱਲ੍ਹ ਦੀ ਸੂਈ ਜੀ ਵੀਰ ਜੀ ਅਸੀਂ।
ਠੀਕ ਆ।
ਹਾਂਜੀ ਹਾਂਜੀ।
ਬੱਚਾ ਕੀ ਆ ਗਿਆ ਇਹਦੇ ਮਗਰ?
ਇਹਦੇ ਮੈਂ ਬੱਚਾ ਜੀ ਮਗਰ।
ਇਹਦੇ ਮਗਰ ਬੱਚਾ ਆ ਗਿਆ।
ਹਾਂਜੀ ਹਾਂਜੀ।
ਤੇ ਥਣ ਦਿਖਾ ਦਈਏ ਇੱਕ ਵਾਰੀ ਲਾਗੇ ਦਾ। ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਚੰਗਾ ਵਾ।
ਬਾਕੀ ਕੋਈ ਵੰਗਾ ਨਹੀਂ ਜੇ, ਇਦਾਂ ਹੀ ਵੰਗੇ ਤੋਂ ਬਗੈਰ ਜੇ।
ਠੀਕ ਆ, ਤੇ ਹੈਗੀ ਜਰਸੀ ਆ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਕ੍ਰਾਸ ਜੇ ਥੋੜੀ ਜਿਹੀ ਸ਼ਾਹੀ ਪੰਜ ਰੱਖਦੀ ਜੇ ਥੋੜਾ ਜਿਹਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
ਦੁੱਧ ਵੀ ਜੀ ਵੀਹ ਤੋਂ ਪਾਰ ਜਾਊਗੇ, ਹੁਣ ਇਹ ਵਕਤ ਹੈਗਾ ਜੋ ਬਾਰਾਂ ਤੇਰਾਂ ਕਿਲੋ, ਬਾਰਾਂ ਕਿਲੋ ਬੋਲਾ ਕਵਾਂਗੇ ਤੁਹਾਨੂੰ ਪੱਕਾ, ਉਹਦਾ ਵੱਧ ਜੀ ਬੋਲਾ ਜੇ ਥੱਲੇ।
ਠੀਕ ਆ। ਇਹ ਆ ਚਲੋ ਅਜੇ ਤੇ ਸਾਫ਼ ਵੀ ਨਹੀਂ ਕੀਤੀ ਹੋਣੀ ਅਜੇ ਤੇ ਅਜੇ ਤੇ ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਅਜੇ ਤੇ ਕੱਲ੍ਹ ਕੱਲ੍ਹ ਵੀਰ ਜੀ ਸੂਈ ਜੇ। ਹਾਂਜੀ ਹਾਂਜੀ।
ਬਾਕੀ ਕੱਦ ਕਾਠ ਬੇਲ ਇਹਦੀ ਚੰਗੀ ਆ। ਦੁੱਧ ਵੀਹ ਲੀਟਰ ਦੇ ਕਰੀਬ ਹੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਇਹਦੇ ਵਿੱਚ ਕੱਲ੍ਹ ਦੀ ਸੂਈ, ਇੱਕ ਦਿਨ ਹੋਇਆ ਜੇ ਸੂਈ ਨੂੰ।
ਪੂਰੀ ਗਰਮੀ ਝੱਲਣ ਵਾਲੀ ਗਾਂ ਆ ਜਿਹੜੀ ਹੈ, ਤੇ ਚੰਗੀ ਫੈਟ ਵਾਲੀ ਆ। ਇਹੋ ਜਿਹੀਆਂ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਹੈ। ਤੇ ਕਿੰਨਾ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਜਿੰਨਾ ਮਰਜ਼ੀ ਕਹੀਏ, ਸੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੋਗੇ।
ਕਰ ਦਾਂਗੇ ਵੀਰ ਜੀ, ਹੋਰ ਛੋੜ ਕਰ ਦਾਂਗੇ।
ਕਿੰਨੀ ਕਰ ਦੋਗੇ?
ਤੁਸੀਂ ਕਰ ਦਿਓ ਜੋ ਕਰਨਾ ਕਰ ਦਿਓ ਵੀਰ ਜੀ।
ਦੋ ਹਜ਼ਾਰ ਕਰ ਦਈਏ ਫਿਰ?
ਦੇ ਦਿਓ, ਪੰਤਾਲੀ ਦੀ ਦੇ ਦਾਂਗੇ ਜੀ।
ਅੱਛਾ, ਪੰਤਾਲੀ ਹਜ਼ਾਰ ਦੀ।
ਬਾਕੀ ਕਰ ਦਾਂਗੇ ਛੋੜ ਛਾਪਾ ਹੋਰ ਕਰਾਂਗੇ, ਜੇ ਕੋਈ ਫੋਨ ਨੰਬਰ ਲਾਊਗਾ ਕਰਾਂਗੇ ਵੀਰ ਜੀ ਹੋਰ।
ਠੀਕ ਹੈ, ਤੈਨੂੰ ਵਿਖਾਈਏ ਛੋਟੇ ਛੋਟੇ ਮੁੱਲ ਫਿਰ।
ਹਾਂਜੀ ਹਾਂਜੀ। ਆਹ ਹਾਂਜੀ, ਇਹਨੂੰ ਹੋ ਗਏ ਜੀ ਵੀਰ ਜੀ ਵੀਹ ਕੁ ਦਿਨ ਸੂਈ ਨੂੰ ਹੋ ਗਏ ਜੀ ਉਹ ਪਰਲੀ ਨੂੰ।
ਤੇ ਇਹ ਵੀ ਜਰਸੀ ਜੀ ਆ। ਠੀਕ ਹੈ।
ਹਾਂਜੀ, ਦੁੱਧ ਦਸ ਕਿਲੋ ਜੇ ਨਿੱਗਰ ਬਹਾਨੇ ਦੀ ਜੇ, ਭਾਵੇਂ ਕਿੰਨੀ ਵਾਰ ਮਰਜ਼ੀ ਚਵਾ ਕੇ ਖੜੇ, ਤਿੰਨ ਟਾਈਮ ਚਾਰ ਟਾਈਮ ਚਵਾ ਕੇ ਖੜੇ ਵੀਰ ਜੀ।
ਅੱਛਾ, ਦੋ ਦਸ ਕਿਲੋ ਪੱਕਾ ਹੈਗਾ ਵਾ।
ਪੱਕਾ ਵੀਰ ਜੀ, ਦੋਵੇਂ ਟਾਈਮ ਚਵਾ ਕੇ ਖੜੇ, ਚਾਰ ਟਾਈਮ ਚਵਾ ਕੇ ਖੜੇ ਸਾਡੇ ਕੋਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਆਹ ਬੱਚਾ ਇਹਦੇ ਮਗਰ,
ਬਾਕੀ ਠੰਡੀ ਧੀਰੀ ਵੀਰ ਜੀ।
ਇਹ ਵੀ ਠੰਡੀ ਧੀਰੀ ਆ ਜਿਹੜੀ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਲੈ ਜਾਓ।
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਭਾਵੇਂ ਪੈਂਤੀ ਕਰੀਏ, ਜਿੰਨਾ ਮਰਜ਼ੀ ਕਰੀਏ, ਤੀਹ ਹਜ਼ਾਰ ਦੀ ਵੀਰ ਜੀ ਅਸੀਂ ਦੇ ਦਾਂਗੇ।
ਹਾਂਜੀ, ਤੀਹ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚੋਂ ਮਾਨਤਾਨ ਤੇ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਮਾਨਤਾਨ ਖੁੱਲ੍ਹਾ ਕਰਾਂਗੇ ਵੀਰ ਜੀ, ਫੋਨ ਲਾਵੇ ਖੁੱਲ੍ਹਾ ਕਰਾਂਗੇ ਮਾਨਤਾਨ।
ਠੀਕ ਆ।
ਆਹ ਵੀਰ ਜੀ ਜਰਸੀ ਜੇ, ਇਹ ਰਾਤ ਦੀ ਸੂਈ ਜੇ ਵੀਰ ਜੀ।
ਇਹ ਵੀ ਤਾਜ਼ੀ ਸੂਈ ਜੀ, ਇਹਦਾ ਬੱਚਾ ਜੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਇਹਦਾ ਵੀ, ਹਾਂ ਦੇਖ ਸਕਦੇ।
ਹਾਂਜੀ, ਬੱਚਾ ਜੇ ਮਗਰ ਜੀ। ਹਾਂਜੀ ਹਾਂਜੀ, ਇਹ ਨਾ ਗਰਮੀ ਕਰਕੇ ਦੋ ਤਿੰਨ ਦਿਨ ਨਾ ਪਹਿਲੋਂ ਸੂ ਪਈ ਵਛੀ।
ਠੀਕ ਆ।
ਹਾਂਜੀ ਹਾਂਜੀ,
ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਮਾਮੂਲੀ ਦਸ ਬਾਰਾਂ ਕਿਲੋ ਤੇ ਇਹਨੇ ਦਊਗੀ ਦਊਗੀ ਜੀ।
ਠੀਕ ਆ। ਬਾਕੀ ਬਹੁਤੇ ਵੱਡੇ ਕੱਦ ਦੀ ਨਹੀਂ ਆ, ਦਰਮਿਆਨਾ ਜਿਹਾ ਦਾ ਕੱਦ ਆ।
ਇਹ ਵੀ ਜੀ ਦੋ ਚਾਰ ਦਿਨ ਨਾ ਪਹਿਲੋਂ ਸੂ ਪਈ ਜੀ।
ਠੀਕ ਆ।
ਹਾਂਜੀ,
ਬਾਕੀ ਗਰਮੀ 'ਚ ਕਈ ਵਾਰੀ ਸਫ਼ਰ ਨਾਲ ਕੋਈ ਦੋ ਚਾਰ ਦਿਨ ਪਸ਼ੂ ਪਹਿਲਾਂ ਸੂ ਪੈਂਦਾ।
ਬਾਕੀ ਠੰਡੀ ਵੀ ਨਹੀਂ ਜੇ।
ਇਹ ਵੀ ਠੰਡੀ ਧੀਰੀ ਆ ਜਿਹੜੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ?
ਵੀਰ ਜੀ ਅਠਾਈ ਹਜ਼ਾਰ ਦੀ ਦੇ ਦਾਂਗੇ।
ਇਹ ਅਠਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਪੰਜ ਸੌ ਕਰ ਦਾਂਗੇ ਵੀਰ ਜੀ।
ਕਿੰਨਾ ਇਹਦਾ ਮਾਨ ਕਰ ਦੋਗੇ ਵਿੱਚੋਂ? ਠੀਕ, ਚਲੋ ਕੋਈ ਫੋਨ ਲਾਵੇ ਮੌਕੇ ਤੇ ਕਰ ਦੋਗੇ।
ਫੋਨ ਲਾਵੇ ਹੋਰ ਕਰ ਦਾਂਗੇ ਵੀਰ ਜੀ, ਜੇ ਕਹੂਗਾ। ਜੇ ਕੋਈ ਵੀਰ ਜੀ ਜੋੜਾ ਖੜੂ ਇਕੱਠਾ ਤੇ ਜੋੜੇ ਦਾ ਹੋਰ ਮਾਣ ਵੱਧ ਕਰਾਂਗੇ ਵੀਰ ਜੀ।
ਅੱਛਾ, ਠੀਕ ਆ। ਤੇ ਹੁਣ ਇੱਕ ਆ ਗੱਬਨ ਵੈੜ ਜੇ।
ਹਾਂਜੀ ਹਾਂਜੀ ਵੀਰ ਜੀ, ਆ ਗੱਭਣ ਪਹਿਲਾਂ ਨੂੰ ਵੱਛੀ ਚੌਗੀ ਜੇ, ਦਿਨ ਵੀਹ ਖੜਦੀ ਜੇ ਵੀਰ ਜੀ, ਹਜੇ ਪੰਦਰਾਂ ਵੀ ਖੜ ਸਕਦੀ, ਵੀਹ ਵੀ ਖੜ ਸਕਦੀ, ਵੱਧ ਵੀ ਥੋੜ੍ਹੇ ਖੜ ਸਕਦੀ ਜੇ।
ਠੀਕ ਆ, ਠੀਕ ਆ। ਕੱਦ ਕਾਠ ਚੰਗਾ ਉਤਰਾ ਹਨਾ ਇਹਦਾ।
ਹਾਂਜੀ, ਦੰਦੋਂ ਚੌਗੀ ਜੇ।
ਮੂੰਹ ਚਾਰ ਦੰਦ ਆ, ਆਹ ਦੇਖ ਸਕਦੇ ਪਿਓਰ ਚਾਰ ਦੰਦ ਆ ਮੂੰਹ, ਸਾਈਡ ਵਾਲੇ ਦੰਦ ਜੀ ਉਤਰਾ ਹੀ ਆ। ਤੋਰੋ ਹਾਂ, ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ ਪਹਿਲੇ ਸੂਏ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਤੇ ਕਰੂਗੀ ਜੀ ਵੀਰ ਜੀ ਪਹਿਲੇ।
ਬਾਕੀ ਇਹ ਆ ਕਿ ਚਲੋ ਅਗਲੇ ਦੀ ਹੁਣ ਸਾਂਭ ਆ, ਪਹਿਲਾ ਸੂਆ ਇਹਨੇ ਸੂਣਾ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੇ ਕਿੰਨਾ ਕੁ ਕਰ ਜੂਗੀ।
ਠੰਡੀ ਜੀ ਵੀਰ ਜੀ ਕੋਈ
ਠੀਕ ਹੈ। ਬਾਕੀ ਇਹ ਕਿ ਥਣ ਵੀ ਚੰਗਾ ਤਿਆਰ ਕਰੂਗੀ।
ਅਜੇ ਵੀਰ ਜੀ ਸਾਂਭੂਗਾ ਕੋਈ ਤੇ ਮੱਛੀ ਚੰਗੀ ਤਿਆਰ ਹੋਊਗੀ ਜੀ।
ਦੇਣ ਅਜੇ ਕਹਿੰਦੇ ਕਿ ਮਹੀਨੇ ਦੇ ਲਾਗੇ ਬੰਨੇ ਜਿਹੜਾ ਇਹਨੇ ਲੈ ਜਾਣੇ ਆ।
ਮੱਛੀ ਠੰਡੀ ਧੀਰੀ ਜੀ।
ਤੇ ਇਹਦਾ ਮੁੱਲ?
ਮੱਛੀ ਤੁਹਾਨੂੰ ਪਤਾ ਵੀਰ ਜੀ ਚਾਲੀ ਪੰਤਾਲੀ ਹਜ਼ਾਰ ਦੀ ਵਛੀ ਆ, ਸੈਂਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਹਾਂਜੀ, ਸੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਮਾਣ ਖੁੱਲ੍ਹਾ ਕਰ ਦਾਂਗੇ ਜੀ।
ਬਾਕੀ ਵਿੱਚ ਹੋਰ ਕਰ ਦੋਗੇ ਮਨ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਫੋਨ ਲਾਵੇ ਖੁੱਲ੍ਹਾ ਕਰਾਂਗੇ ਵੀਰ ਜੀ ਮਾਣ।
ਠੀਕ ਹੈ। ਤੇ ਇੱਕ ਆਹ ਤੋਕੜ ਜੇ,
ਹਾਂਜੀ, ਆਹ ਤੋਕੜ ਜੀ ਵੀਰ ਜੀ ਤਿੱਲੜ ਜੇ।
ਇਹਦੇ ਤਿੰਨ ਹੀ ਥਣ ਚੱਲਦੇ ਬਸ।
ਹਾਂਜੀ ਹਾਂਜੀ, ਇਹਦੇ ਥੱਲੇ ਅੱਠ ਕਿਲੋ ਜੇ ਵੀਰ ਜੀ।
ਕਿੰਨਾ ਇਹਦੇ ਕੋਲ ਦੁੱਧ? ਤੋਰੋ ਹਾਂ ਫਿਰ ਇਹਨਾਂ ਪਤਰਾ ਇਹ ਵੀ ਠੰਡੀ ਤੇਰੀ।
ਠੰਡੀ ਧੀਰੀ ਵੀਰ ਜੀ, ਵੰਗੇ ਏਦਾਂ ਭਾਵੇਂ ਪਹਾੜਾ ਵੀ ਨਾ ਪਾਓ, ਏਦਾਂ ਚੋਲਿਓ, ਵੰਗਾ ਪਾ ਕੇ ਤੇ ਏਦਾਂ ਮੈਂ ਜੀ ਤੇ।
ਠੀਕ ਹੈ।
ਦੁੱਧ ਰਿਕਾਰਡ ਵਾਲੀ ਵੀਰ ਜੀ ਉਹਦਾ ਮੱਛੀ ਦੇ ਗਾਂ ਚਲੋ ਸੂਇਆ ਜਿਹਾ ਤੇ ਥੋੜਾ ਰਿਕਾਰਡ ਵਾਲੀ ਮੱਛੀ।
ਠੀਕ। ਹਾਂਜੀ ਹਾਂਜੀ। ਇਹ ਆ ਕਿ ਚਲੋ ਗਰਮੀਆਂ 'ਚ ਚਾਹ ਪਾਣੀ ਤਾਂ ਸਾਰੀ ਜਾਊਗੀ ਉਸ ਤਰ੍ਹਾਂ।
ਹਾਂਜੀ ਹਾਂਜੀ, ਗਰਮੀ ਗੁਰਮੀ ਮਨਾਉਣ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਰੇਟ ਵੀ ਅਸੀਂ ਥੋੜਾ ਹੀ ਪਾਉਣਾ ਵੀਰ ਜੀ।
ਹਾਂਜੀ ਹਾਂਜੀ। ਕਿੰਨਾ ਇਹਦਾ ਮੁੱਲ ਫਿਰ?
ਚੌਦਾਂ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਚੌਦਾਂ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਵੀਰ ਜੀ, ਹਜ਼ਾਰ ਕਰ ਦਾਂਗੇ ਵੀਰ ਜੀ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਾ ਹੋਰ? ਕਿੰਨਾ? ਹਜ਼ਾਰ ਕਰ ਦੋਗੇ? ਤੇਰਾਂ ਹਜ਼ਾਰ ਦੀ।
ਹਾਂਜੀ,
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।